ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਮੇਰੇ ਗੁਆਂਢ ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਤੋਕੜ, ਦੋ ਗੱਭਣਾਂ ਤੇ ਇੱਕ ਸੂਆ ਸਵਾਇਆ ਨਗ ਲੈ ਕੇ ਆਏ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਿਸ਼ਾਨ ਸਿੰਘ ਨਾਂ ਜੀ, ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
7529086603।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਸੂਆ ਬਈ ਸੂਈ ਆ ਦੂਜਾ, ਮਾਲਕਾਂ ਦੇ ਕਹਿਣ ਤੇ ਅਗਲਾ ਜਿਹੜਾ ਮਰਜ਼ੀ ਮੰਨ ਲੇ।
ਠੀਕ, ਕਦੋਂ ਸੂਈ ਹੈ ਜੀ ਇਹ?
ਇਹ ਕੱਲ੍ਹ ਰਾਤ ਸੂਈ ਹੈ ਬਾਈ।
ਠੀਕ ਆ ਜੀ। ਬੱਚਾ ਕੀ ਦਿੱਤਾ ਜੀ?
ਮੇਕਾ ਬਾਈ।
ਬੱਚਾ ਜੀ, ਜੇਰ ਡਨ ਆ ਜੀ?
ਹਾਂ, ਜੇਰ ਡਨ ਪ੍ਰੋਪਰ।
ਠੀਕ ਆ ਜੀ। ਇੱਕ ਚਵਾਈ ਹੋਈ ਹੈ ਕਿ ਦੋ ਹੋਈਆਂ ਜੀ?
ਇਹ ਦੋ ਚਵਾਈਆਂ ਹੋਈਆਂ ਜੀ।
ਠੀਕ ਆ ਜੀ। ਕਿੰਨਾ ਬੌਲਾ ਤਿਆਰ ਆ ਜੀ ਹੁਣ?
ਬੌਲਾ ਹੋਊਗਾ ਜੀ ਜਿਹੜਾ 10 ਲੀਟਰ ਦੇ ਨੇੜੇ ਤੇੜੇ ਹੋਊਗਾ।
ਠੀਕ ਹੈ, ਥਣਾਂ ਦੀ ਡਨ ਆ ਜੀ?
ਓਕੇ ਆ ਜਮਾਂ।
ਭਲਾਂ ਪਾਈ ਫਿਰਦੀ ਆ ਬਾਈ?
ਹਾਂ, ਭਲਾ ਫਿਰ ਇਹ ਕੱਲ੍ਹ ਹੀ ਸੂਈ ਆ।
ਤਾਜੀ ਸੂਈ ਕਰਕੇ ਥੋੜਾ ਇਹ ਹਜੇ ਦੋ ਤਿੰਨ ਡੰਗ ਰੱਖਦਾ ਹੀ ਆ।
ਹਾਂ, ਤਾਜ਼ੀ ਸੂਈ
ਤੋਰ ਕੇ ਦਿਖਾ ਦੀ ਵੀਰੇ।
ਹਾਂ, ਰੱਖੂਗੀ।
ਤੇ ਦੁੱਧ ਕਿੰਨਾ ਪਾਜੂ ਬਾਈ?
ਦੁੱਧ ਬਾਈ ਮਾਲਕਾਂ ਨੇ ਕਿਹਾ ਵੀ 16 ਕਿਲੋ ਚੋਇਆ।
ਠੀਕ ਆ ਜੀ।
ਹਾਂ, ਜੋ ਜੀ ਆ ਸੇਵਾ ਕਰੂਗਾ ਤਾਂ ਨਾ ਸੇਵਾ ਤੇ।
ਉਹਨਾਂ ਅਗਲਾ ਚੋਲੂਗਾ ਜੀ।
ਹਾਂ, ਚੋ।
ਸੂਆ ਦੂਜਾ ਸੂਈ ਹੈ ਜੀ, ਕੱਲ ਰਾਤ ਦੀ ਸੂਈ ਹੈ ਜੀ। ਬੱਚਾ ਮਗਰ ਵੱਛਾ, ਦੋ ਚਵਾਈਆਂ ਹੋਈਆਂ। ਬਾਈ ਦੱਸਦਾ ਲਗਭਗ 10 ਕਿਲੋ ਦੇ ਆਸ-ਪਾਸ ਬੌਲਾ ਤਿਆਰ ਆ ਜੀ। ਥੋੜ੍ਹੀਆਂ ਜਿਹੀਆਂ ਭਲਾਂ ਪਾਈ ਫਿਰਦੀ ਆ, ਪਾਈ ਜਾਂਦਾ ਪਸ਼ੂ ਬਾਈ ਪਹਿਲੇ ਦੂਜੇ ਸੂਏ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ। ਚੈੱਕ ਕਰ ਸਕਦੇ ਹੋ, ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ। ਮੰਜੇ ਦੇ ਪਾਵਿਆਂ ਵਾਂਗੂ ਨਿਖੜਵੇਂ। ਬਾਕੀ ਥੋੜ੍ਹਾ ਜਿਹਾ ਭਲ ਕਰਕੇ ਥਣ ਤੁਹਾਨੂੰ ਛੋਟਾ ਲੱਗਦਾ ਹੋਊਗਾ, ਜਦੋਂ ਭਲ ਭੁਲ ਚੱਕੀ ਗਈ ਸੋਹਣਾ ਥਣ ਕੱਢੂਗੀ ਜੀ। ਥਣਾਂ ਦੀ ਡੰਨ ਹੋਊਗੀ, ਬੇਫਿਕਰ ਹੋ ਜਾਓ। ਡਿਮਾਂਡ ਵੀਰੇ ਦੀ?
ਡਿਮਾਂਡ ਇਹ ਮੁੱਲ ਕਿੰਨਾ ਕਰ ਲਈਏ, 40,000 ਦੀ ਦੇ ਦਾਂਗੇ।
ਹੋ ਜੂ ਮਾਨਤਾਨ ਜੀ?
ਘਰ ਦਾ ਹੀ ਮਾਨਤਾਨ।
ਠੀਕ ਹੈ ਜੀ, 40,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਵਿੱਚੋਂ ਮਾਨਤਾਨ ਥੋੜਾ ਘਣਾ ਹੋ ਜਾਊਗਾ। ਅੱਗੇ ਵੀਰੇ 2 ਨੰਬਰ ਸੂਆ ਕਿੰਨਵਾਂ ਜੀ ਇਹਦਾ?
ਇਹ ਸੂਆ ਦੂਜਾ ਸੂਆ ਇਹ ਹੈ ਜੀ।
ਠੀਕ ਆ ਜੀ।
ਹਾਂਜੀ।
ਕਿੰਨਾ ਸਮਾਂ ਹੋ ਗਿਆ ਸੂਈ ਨੂੰ ਬਾਈ?
ਸੂਈ ਨੂੰ ਬਾਈ ਲਿਆਂਦੀ ਯਾਰ 2-3 ਮਹੀਨੇ ਮੰਨ ਲਏ, ਕਿੰਨੇ ਮੰਨ ਲਿਆ ਆਪਣੀ ਦਾ।
AI ਵਗੈਰਾ ਹੋਈ ਹੈ ਜੀ?
ਮਹੀਨੇ ਦੀ ਕਿਹਾ ਉਹਨੇ ਬਾਈ ਹੋਈ ਵੀ, ਆਪਾਂ ਯਾਨੀ ਖਾਲੀ ਕਰਕੇ ਲਈ ਤੇ ਖਾਲੀ ਕਰਕੇ ਦੇਣੀ।
ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਬਾਈ ਇਹ ਥੱਲੇ ਜਾਣੀ ਕਿ ਹੈ 7, ਆਪਾਂ 6 ਮੰਨ ਕੇ ਦੇਵਾਂਗੇ।
ਥਣਾਂ ਦੀ ਡਨ ਹੈ ਜੀ?
ਇਹ ਮੂਹਰਲੇ ਥਣ ਔਰ ਜਿਹੜਾ ਕਮੈਣੀ ਵਾਲਾ, ਇਹ ਥਣ ਚ ਧਾਰਾਂ 5-7 ਯਾਨੀ ਕਿ ਦੂਜੇ ਨੂੰ ਫਰਕ ਆ।
ਹਾਂਜੀ।
ਘੱਟ ਹਾਂ।
ਘੱਟ ਆ। ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ। ਸੂਆ ਦੂਜਾ ਸੂਈ ਆ, ਬਾਈ ਕਹਿੰਦਾ ਆਪਣੀ ਲਿਆਂਦੀ ਹੋਈ ਹੈ ਜੀ। ਸਮਾਂ ਜਿੰਨਾ ਮਰਜ਼ੀ ਮੰਨ ਲਓ, 2 ਮਹੀਨੇ ਮੰਨ ਲਓ, 4 ਮੰਨ ਲਓ, ਚਾਹੇ 6 ਮੰਨ ਲਓ ਜੀ। ਮਾਲਕਾਂ ਨੇ ਦੱਸਿਆ ਕਿ 1 ਮਹੀਨਾ ਹੋ ਗਿਆ AI ਹੋਈ ਨੂੰ ਜੀ। ਥਣਾਂ ਦੀ ਬਾਈ ਦੱਸਦਾ ਕਿ ਇੱਕ ਥਣ ਚੋਂ ਕਬਹਿਣੀ ਵਾਲੇ ਪਾਸਿਓਂ ਪੰਜ ਚਾਰ ਧਾਰਾਂ ਘੱਟ ਨੇ। ਦੁੱਧ 6 ਕਿਲੋ ਨੈਟ ਤਿਆਰ ਆ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚੋ ਸਕਦਾ ਜੀ। ਰੰਗ ਪ੍ਰਿੰਟ ਦੀ ਚੰਗੀ ਆ ਜੀ। ਅੱਗੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਲੈ ਸਕਦਾ ਜੀ। ਡਿਮਾਂਡ ਬਾਈ ਇਹਦੀ?
ਇਹਦੀ ਬਾਈ ਦੇਣ ਲੈਣੀ ਹੈ ਯਾਨੀ ਕਿ ਕਿੰਨਾ ਕਰ ਲਏ, 7,500 ਦੀ ਦੇ ਦਾਂਗੇ।
ਠੀਕ ਆ, 7500 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ। ਯੈਸ ਨੋ ਹੀ ਆ।
ਹਾਂ, ਇੰਨੇ ਕਿ ਇੰਨੇ ਬਾਈ ਫੰਡਰ ਇੰਨੇ ਦੀ ਕਿਸੇ ਨੇ ਮੈਂ ਕਿਹਾ ਫੰਡਰ ਵੈੜ ਨਹੀਂ ਦੇਣੀ।
ਹਾਂਜੀ, ਵੱਛੀ ਨਹੀਂ ਦਿੰਦਾ ਬਈ 7-8 ਹਜ਼ਾਰ ਦੀ ਤਾਂ।
ਹਾਂ, ਤੇ ਨਾਲੇ ਚੋਲੂ ਆ, ਨਾਲੇ ਜਾਤ ਵਾਲੀ ਐ ਸ਼ਹਿਰ ਆ।
ਸਹੀ ਗੱਲ ਹੈ ਜੀ, ਹੈ ਜਾਤ ਵਾਲੀ ਆ, ਸੇਵਾ ਕਰ ਲਈ ਤਾਂ ਦੁੱਧ ਵੱਧ ਜੂ,
ਹਾਂ ਹਾਂ, ਥਣ ਵੀ ਆਉਂ ਆ ਦੂਜਾ ਵੀ ਤੋਕੜ ਕਰਕੇ ਪਸ਼ੂ ਕੋਈ ਤੋਕੜ ਗਾਂ ਨੂੰ ਫਰਕ ਪਾ ਜਾਂਦਾ ਧਾਰਾਂ ਦਾ।
ਫਰਕ ਪਾ ਜਾਂਦੀ ਆ। ਇਹ ਜਦੋਂ ਬਈ ਸੱਜਰ ਹੋ ਜਾਂਦੀ ਆ, ਸੈੱਟ ਹੋ ਜਾਂਦਾ ਹੁੰਦਾ, ਕਿਸੇ ਕਿਸੇ ਗਾਂ ਚ ਆ ਜਾਂਦਾ।
ਹਾਂ, ਜਾਣੀ ਕਿ ਹਾਂ, ਤੇ ਨਾਲ ਨੂੜ ਕੋਈ ਨਹੀਂ ਥਣ ਦੀ ਜਮਾਂ ਚਾਰੇ ਥਣ ਇੱਕੋ ਹੀ ਆ।
ਠੀਕ ਹੈ ਜੀ।
ਹਾਂਜੀ, ਇਹ ਬਾਈ ਮੂੰਹ ਦੀ ਆ ਛੇ, ਮੂੰਹ ਦੀ ਹੈਗਾ ਛੇ ਦੂਜਾ ਤੋਂ ਆਂਦਾ।
ਤੇ ਅੱਗੇ ਵੀਰੇ 3 ਨੰਬਰ। ਠੀਕ ਹੈ ਜੀ। ਸਮਾਂ ਕਿੰਨਾ ਲੈਂਦੀ ਹੈ ਜੀ?
ਹਾਂ, ਇਹ ਬਾਈ ਲੈ ਜੀ ਕੋਈ 10 ਤੋਂ 12 ਦਿਨ।
ਠੀਕ ਹੈ, ਪਹਿਲਣੀ ਹੈ ਜੀ, ਮੂੰਹ ਤੋਂ 6 ਦੰਦ ਜੀ।
ਇਹ ਹਾਂਜੀ ਹਾਂਜੀ, ਮੂੰਹ ਤੋਂ ਛੇ ਦੰਦ ਆ।
ਠੀਕ ਹੈ ਜੀ। ਕਿੰਨਾ ਕੁ ਪਾਜੂ ਵੀਰੇ ਦੁੱਧ?
ਇਹ ਦੁੱਧ ਪਾ ਦੂਗੀ ਬਾਈ 18-19 ਕਿਲੋ, ਜਿਹੜੇ ਹਿਸਾਬ ਨਾਲ ਵਹਿੜ ਦੀ ਜਾਤ ਆ।
ਜਾਤ ਬਰੀਡ ਚੰਗੀ ਹੈ, ਤੋਰ ਕੇ ਦਿਖਾ ਦੀ ਵੀਰੇ। ਕੱਲੀ ਕੱਚੀ ਕੱਚੀ ਹੈ ਜੀ, ਮੂੰਹ ਤੋਂ 6 ਦੰਦ ਆ ਜੀ, ਸੋਹਣੀ ਫੇਸ ਕੁਆਲਿਟੀ ਹੈ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ, ਛੋਟਾ ਜਿਹਾ ਕੰਨ ਚੈੱਕ ਕਰ ਸਕਦੇ ਹੋ। ਬਰੀਡ ਦੇ ਪੱਖ ਤੋਂ ਪੂਰੀ ਚੰਗੀ ਹੈ ਜੀ। ਸੂਆ ਪਹਿਲਾ, ਲਗਭਗ ਹਫ਼ਤੇ 10 ਦਿਨਾਂ ਦੀ ਕੱਚੀ ਹੈ ਜੀ। ਹਫ਼ਤੇ 10 ਦਿਨਾਂ ਤੱਕ ਤਾਂ ਪੂਰਾ ਸੋਹਣਾ ਹਵਾਨਾ ਤਿਆਰ ਕਰ ਲੂਗੀ ਜੀ। ਥਣ ਕੱਲਾ ਕੱਲਾ ਨਿਖੜਵਾਂ, ਅੱਜ ਕੱਚੀ ਕੱਚੀ ਤੁਹਾਨੂੰ ਭਾਅ ਚ ਮਿਲ ਜਾਣੀ ਆ। ਅੱਜ ਦੀ ਡਿਮਾਂਡ ਬਈ ਇਹਦੀ?
ਇਹਦਾ ਦੇ ਲੈਣੀ ਹੈ ਬਸ 37,500 ਵੀ ਛੋੜ ਹੀ ਕਰਾਂਗੇ ਆਪਾਂ।
ਠੀਕ ਹੈ ਜੀ। ਦੇਣ ਲੈਣ ਬਾਈ ਕਹਿੰਦਾ 37,500 ਰੁਪਈਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਅੱਗੇ ਬਾਈ 4 ਨੰਬਰ, ਇਹਦੀ ਕੀ ਡਿਟੇਲ ਆ ਜੀ? ਸੂਆ ਕਿੰਨਵਾਂ ਜੀ?
ਇਹ ਸੂਆ ਬਈ ਦੂਜਾ ਸੂਆ ਸੂੰਦੀ ਵੈੜ, ਯਾਨੀ ਕਿ ਇਹ ਜਰਸੀ ਦਾ ਤੇ ਸਾਹੀਵਾਲ ਦਾ ਯਾਨੀ ਕਿ ਕਰੋਸ ਜਾ।
ਠੀਕ ਹੈ ਜੀ, ਕ੍ਰੋਸ ਆ ਜੀ।
ਹਾਂ, ਮੈਕਸ ਆ।
ਠੀਕ ਹੈ ਜੀ। ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਸਮਾਂ ਬਈ ਲੈ ਜੂਗਾ ਹਫ਼ਤਾ ਇਹ।
ਠੀਕ ਹੈ। ਕਿੰਨਾ ਪਾਜੂ ਦੁੱਧ ਜੀ?
ਇਹਨੇ ਪਹਿਲੇ ਸੂਏ ਬਈ ਯਾਨੀ ਕਿ ਉਹਨੇ ਮਾਲਕ ਨੇ ਕਿਹਾ 14 ਕਿਲੋ ਚੋਇਆ ਆਪ।
ਠੀਕ ਹੈ ਜੀ,
ਹਾਂ, ਗਾਂ ਬਾਕੀ ਦੁੱਧ ਸੇਵਾ ਦਾ ਤੇ 14 ਕਿਲੋ ਦੇਣਾ ਵੀ ਚਾਹੀਦਾ, ਗਾਂ ਦਾ ਕੱਦ ਕਾਠ ਚੰਗਾ।
ਸਹੀ ਗੱਲ ਹੈ ਜੀ। ਠੀਕ ਹੈ, ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਹੈ ਜੀ। ਕੱਦ ਕਾਠ HF ਦੇ ਬਰੋਬਰ ਹੀ ਆ ਜਾਂਦਾ, ਸਾਹੀਵਾਲ ਜਰਸੀ ਦਾ ਕ੍ਰੋਸ ਆ ਜੀ। ਫਾਇਦਾ ਵੀਰੇ ਇਹ ਹੋ ਜਾਂਦਾ ਸਾਹੀਵਾਲ ਜਰਸੀ ਦਾ ਕ੍ਰੋਸ ਕਿ ਦੁੱਧ ਸੰਘਣਾ ਹੋਊ ਮੱਝਾਂ ਵਰਗਾ, ਥਣ ਕੱਲਾ ਕੱਲਾ ਨਿਖੜਵਾਂ, ਤਿਆਰੀ ਸੋਹਣੀ ਕਰਦੀ ਹੁੰਦੀ ਹੈ ਜੀ। ਪਹਿਲੇ ਸੂਏ 15-16 ਕਿਲੋ ਦੁੱਧ ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਕਿ ਦਿੱਤਾ ਹੋਇਆ ਜੀ। ਐਤਕੀ ਯਾਰ ਉਮੀਦ ਪਲੱਸ ਦੀ ਹੈ ਜੀ। ਜੇ ਕੋਈ ਵੀਰ ਵੱਧ ਕਰ ਲੂ ਸੇਵਾ ਤਾਂ ਵੱਧ ਵੀ ਲੈ ਸਕਦਾ।
ਵਾਲ ਵੂਲ ਬਹੁਤ ਪਹਿਲੇ ਵਿੱਚ ਵਿਖਾ ਦੇ।
ਹਵਾਨੇ 'ਚ ਵਲ ਢਿੱਲਾਂ ਬਹੁਤ ਨੇ ਜੀ, ਸੋਹਣਾ ਕੱਟ ਵਾਲਾ ਹਵਾਨਾ। ਬੈਕ ਸਾਈਡ ਤੋਂ ਚੈੱਕ ਕਰ ਲਓ, ਥਣ ਕੱਲਾ ਕੱਲਾ ਨਿਖੜਵਾ। ਤੇ ਇਹਦੀ ਡਿਮਾਂਡ ਬਾਈ?
ਇਹ ਵੀ ਆਪਾਂ ਦੇ ਦਾਂਗੇ ਬਈ 37,500 ਤੋਂ ਹੀ।
ਠੀਕ ਹੈ ਜੀ, ਛੋਟੇ ਛੋਟੇ ਭਾਈ ਆ ਇਹ ਵੀ। ਬਾਈ ਕਹਿੰਦਾ 37,500 ਰੁਪਏ ਦੀ ਦੇ ਦਾਂਗੇ ਜੀ।
ਹਾਂ, ਜੇ ਕੋਈ ਜੋੜਾ ਲਊਗਾ ਤੇ ਉਹੀ ਆਪਾਂ ਜ਼ਿਆਦਾ ਮਾਣ ਤਾਣ ਕਰ ਦਾਂਗੇ।
ਹਾਂਜੀ, ਠੀਕ ਹੈ ਜੀ। ਜੇ ਕੋਈ ਵੀਰ ਸੱਜਣ ਜੋੜਾ ਲੈ ਲੇ ਤਾਂ ਮਾਣ ਤਾਣ ਜ਼ਿਆਦਾ ਹੋ ਜਾਊਗਾ ਜੀ। ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ।
ਮੁੱਲ ਆਪਣੇ ਜਾਇਜ਼ ਦੱਸਦੀ, ਬਾਹਲਾ ਨਾ ਬਈ ਬਣੇ ਥੱਲੇ ਕੋਈ 34 35 ਵਾਲਾ ਫੋਨ ਨਾ ਆਉਣ ਲਾਵੇ।
ਠੀਕ ਹੈ ਜੀ, ਜਾਣੀ ਇਕੱਲੀ ਛੋੜ ਹੀ ਹੋਣੀ ਹੈ।
ਹਾਂ, ਜਿਹਨੇ ਲੈਣੀ ਛੋੜ ਹੀ ਹੋਣੀ, ਜਿਹੜਾ ਜੋੜਾ ਲਊਗਾ ਉਹ ਹੀ ਕਰ ਦਾਂਗੇ ਵਾਧਾ ਆਪਾਂ।
ਠੀਕ ਹੈ ਜੀ, ਬਾਕੀ ਨੰਬਰ ਸਕਰੀਨ ਤੇ ਚੱਲਦਾ ਰਹੂਗਾ। ਧੰਨਵਾਦ।